ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਠੇ ਰਾਜਪੁਰਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਕੋਠੇ ਰਹਿ ਜਾਂਦੇ ਆ ਜੀ, ਜਦੋਂ ਜਲਾਲਾਬਾਦ ਤੋਂ ਆਪਾਂ ਭਿੰਡਰਾਂ ਨੂੰ ਜਾਂਦੇ ਆ ਜੀ, ਉਸ ਰੋਡ ਤੇ ਰਹਿ ਜਾਂਦੇ ਆ, ਗਿਣਤੀ ਦੇ ਘਰ ਹੀ ਆ। ਇਸ ਘਰੋਂ ਆਪਾਂ ਪਹਿਲਾਂ ਵੀ ਕਈ ਵੀਡੀਓ ਅਪਲੋਡ ਕੀਤੀਆਂ ਨੇ ਜੀ। ਪਸ਼ੂ ਹਮੇਸ਼ਾ ਬਾਈ ਕੋਲ ਸਾਫ਼ ਸੁਥਰਾ ਤੇ ਚੰਗਾ ਹੁੰਦਾ ਜੀ, ਤੇ ਹੁੰਦਾ ਵੀ ਪਹਿਲੇ ਦੂਜੇ ਸੂਏ 'ਚ ਹੀ ਹੈ ਜੀ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਚਾਰੇ ਦੇ ਚਾਰੇ ਸੂਏ ਸਵਾਏ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਸਤਵੀਰ ਸਿੰਘ ਤੇ ਪਿੰਡ ਜਲਾਲਾਬਾਦ, ਜ਼ਿਲ੍ਹਾ ਆਪਣਾ ਮੋਗਾ।
ਠੀਕ ਹੈ ਜੀ, ਕੋਠੇ ਰਾਜਪੁਰਾ ਦੇ ਕੋਠੇ ਰਹਿ ਜਾਂਦੇ, ਜਲਾਲਾਬਾਦ ਦੇ ਕੋਠੇ ਵੀ ਕਹਿ ਦਿੰਦੇ ਨੇ।
ਹਾਂਜੀ, ਕੋਠੇ ਰਾਜਪੁਰ। ਹਾਂਜੀ ਹਾਂ, ਜਲਾਲਾਬਾਦ ਦੇ ਕੋਠੇ ਵੀ ਕਹਿੰਦੇ ਆ ਤੇ ਮਤਲਬ ਕੋਠੇ ਰਾਜਪੁਰਾ ਵੀ ਕਹਿੰਦੇ ਇਹਨੂੰ।
ਠੀਕ ਹੈ ਜੀ, ਠੀਕ ਹੈ ਬਾਈ। ਚਾਰ ਨਗ ਆ ਜੀ ਅੱਜ।
ਹਾਂ ਹਾਂਜੀ, ਚਾਰ ਨਗ ਆ ਜੀ।
ਕਾਲੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ,
ਇਹ ਵੀਰੇ ਦੂਜਾ ਸੂਆ ਤੇ ਪੰਜਵਾਂ ਦਿਨ ਇਹਨੂੰ ਸੂਈ ਨੂੰ ਆ।
ਕਦੋਂ ਸੂਈ ਹੈ ਜੀ, ਬੱਚਾ ਕੀ ਹੈ ਜੀ, ਕਿਹੜਾ ਬੱਚਾ ਜੀ ਉਹਨਾਂ ਦਾ?
ਵੱਛਾ ਹੀ ਮਗਰ ਇਹਦੇ ਕਾਲੇ ਰੰਗ ਦਾ ਹੀ ਆ, ਦੇ ਇੱਧਰ ਖੜਾ ਵਾ,
ਹਾਂ, ਜਿਹੜਾ ਖੜਾ ਜੀ ਕਿ ਬੈਠਾ ਜੀ?
ਬੈਠਾ ਹੀ ਜਿਹੜਾ।
ਜਿਹੜਾ ਬੈਠਾ ਦੋ ਨੰਬਰ ਤੇ ਬੈਠਾ।
ਹਾਂਜੀ ਹਾਂ, ਪੰਜਵਾਂ ਦਿਨ ਆਈ ਸੂਈ ਨੂੰ ਅੱਜ।
5 ਦਿਨ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਇਹਦੇ ਮਗਰ ਬੋਲਾ ਜੀ ਇਸ ਟਾਈਮ ਇਹਦੇ ਥੱਲੇ 19 ਤੇ 20 ਕਿਲੋ ਦੇ ਵਿੱਚ ਆ।
ਕਿੰਨਾ ਬੋਲਾ ਭਾਂਡੇ ਚ ਪਾਉਂਦੀ ਹੈ? ਜੋਕ ਕੇ ਦੇ ਦਾਂਗੇ।
ਜੋਖ ਕੇ ਜੀ, ਭਲਾ ਚਾਰ ਡੰਗ ਚੋ ਲੈਣਾ ਆਪਣੇ ਘਰੇ।
ਥਣਾਂ ਦੀ, ਜੇਰ ਦੀ ਕਿੰਨਾ ਦੁੱਧ ਪਾਜੂ ਵੀਰ?
ਥਣਾਂ ਦੀ ਡਨ ਆ ਜੀ, ਜੇਰ ਦੀ ਕੰਪਲੀਟ ਆ ਜੀ। ਦੁੱਧ ਜੀ ਇਹਨੂੰ 25 ਕਿਲੋ ਦੇਣਾ ਚਾਹੀਦਾ, 25-26 ਕਿਲੋ ਚਾਕਣਾ।
ਫਿਟਨੈਸ ਵਾਲਾ ਹਵਾਨਾ।
ਕੱਦ ਕਾਠ ਬਹੁਤ ਵੱਡਾ ਇਹਦਾ।
ਬਾਈ ਦਾ ਕੱਦ 6 ਤੋਂ ਪਲੱਸ ਆ ਜੀ, ਤੇ ਉਹ ਹਿਸਾਬ ਨਾਲ ਜੱਜਮੈਂਟ ਲਾਇਓ ਕਿ ਬਾਈ ਦੇ ਮੋਢੇ ਦੇ ਨੇੜੇ ਆਉਂਦੀ ਹੈ।
ਹਾਂਜੀ, ਤੇ ਕੱਦ ਬਹੁਤ ਆ ਬੈੜ ਦਾ, ਤੇ ਸੀਲ ਠੰਡੀ ਬਹੁਤ ਜ਼ਿਆਦੇ ਆ।
ਪੂਛ ਪਾਸੇ ਕਰਦੀ ਬਾਈ, ਚੈੱਕ ਕਰੋ ਹਵਾਨਾ ਫਿਟਨੈਸ ਵਾਲਾ।
ਸੀਲ ਠੰਡੀ। ਹਾਂਜੀ, ਬਾਕੀ ਇਹਦੇ ਟਾਈਮ ਵੀ ਵੇਖ ਲਓ ਕੀ ਆ, 3 ਕੁ ਦਾ ਹੀ ਹੋਣਾ ਜੀ।
ਸਹੀ ਗੱਲ ਹੈ ਜੀ।
ਤੇ 6 ਵਜੇ ਚਵਾਈ ਕਰਨੀ ਆ ਆਪਾਂ ਇਹਦੀ।
ਲਗਭਗ 3 ਵਜੇ ਵੀਡੀਓ ਬਣਾ ਰਹੇ ਆ, 3 ਘੰਟੇ ਚਵਾਈ ਚ ਬਾਕੀ ਨੇ। ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ।
ਹਾਂਜੀ, ਤੋਰ
ਸੂਆ ਦੂਜਾ ਜੀ, 5 ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਇਹਦੇ ਵੱਛਾ ਆ ਜਾਂਦਾ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ। ਹਾਈਟ ਵੀ ਵੱਡੀ ਆ ਜਾਂਦੀ ਆ, ਕੋਈ ਛੋਟੀ ਮੰਨ ਕੇ ਨਾ ਆਵੇ। ਬਰੀਡ ਕੁਆਲਿਟੀ ਵਾਈਜ਼ ਵੀ ਪੂਰੀ ਚੰਗੀ ਆ। 19 ਤੋਂ 20 ਕਿਲੋ ਬੋਲਾ ਆਪਦਾ ਭਾਂਡੇ 'ਚ ਪਾ ਕੇ ਲੈ ਜਿਓ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਸ਼ੰਖ ਕੋਈ ਵੀ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬੱਚੇ ਕੋਲ ਜਾਂਦੀ ਹੈ।
ਬੱਚੇ ਕੋਲੇ ਜਾਂਦੀ ਹੈ ਜੀ।
ਕੋਈ ਗੱਲ ਨਹੀਂ ਵੀਰੇ, ਮੋੜ ਲਿਆਇਓ ਜੀ।
ਆਹ ਬੱਚਾ ਬਣਾ ਤੇ ਬੱਚੇ।
ਬਾਕੀ ਫਿਟਨੈਸ ਵਾਲਾ ਹਵਾਨਾ ਤੁਹਾਨੂੰ ਵੀ ਪਤਾ ਵੀਰੇ, ਕਾਮਯਾਬ ਵੀ HF ਚ ਇਹੀ ਆ, ਫਿਟਨੈਸ ਵਾਲਾ ਹਵਾਨਾ। ਜੇ ਵੀਰੇ ਟੁੱਟਵਾਂ ਲੇਵਾ ਹੋਊ ਨਾ ਤਾਂ ਕਰਮ ਵਾਲੀ ਨੇ ਉਹਨੇ ਦੁੱਧ ਦੇਣਾ ਤੇ ਨਾ ਹੀ ਨਾਲੇ ਬਿਮਾਰੀ ਵੱਧ ਆਉਂਦੀ ਆ। ਇਹਨੂੰ ਆਪਾਂ ਪੰਜਾਬੀ ਚ ਜੇ ਕਹੀਏ ਤਾਂ ਬਿਮਾਰੀ ਰਹਿਤ ਹਵਾਨਾ ਕਹਿ ਸਕਦੇ।
ਬਾਕੀ ਵੀਰੇ ਹੈ ਦੰਦਾਂ ਚ ਆਏ, 6 ਦੰਦ ਆ ਮੂੰਹ ਇਹ ਬੈੜ।
ਮੂੰਹ ਤੋਂ ਛੇ ਦੰਦ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ।
ਹਾਂਜੀ ਹਾਂਜੀ, ਓਰੀਜਨਲ।
ਠੀਕ ਹੈ ਜੀ। ਹਵਾਨੇ ਦੀ ਖੂਬਸੂਰਤੀ ਇੱਕ ਵਾਰੀ ਫੇਰ ਚੈੱਕ ਕਰ ਲਓ ਜੀ ਨੇੜੇ ਤੋਂ ਵੀਰੇ। ਹਵਾਨਾ ਤੁਹਾਨੂੰ ਤਾਂ ਦਿਖਾਉਣਾ ਹੁੰਦਾ ਤਾਂ ਕਿ ਤੁਹਾਨੂੰ ਬਰੀਕੀਆਂ ਪਤਾ ਲੱਗ ਜਾਣ। ਫੋੜ ਸ਼ੰਕ ਕੋਈ ਵੀ ਨਹੀਂ, ਠੰਡੀ ਸੀਲ ਦੀ ਗਾਰੰਟੀ ਆ। ਤੇ
ਬਾਕੀ ਬਾਈ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਤੇ ਆਈਂ ਵੀ ਕੋਈ ਚੱਕਰ ਨਹੀਂ, ਹੈਲਦੀ ਨਹੀਂ।
ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਹੋਰ ਕਿਸੇ ਕੋਲੇ ਹੁੰਦੀ ਤਾਂ ਮੁੱਲ ਜਿੰਨਾ ਮਰਜ਼ੀ ਕਰੀ ਜਾਂਦੇ, ਤੇ ਮਤਲਬ ਆਪਾਂ ਇਹ ਮੁੱਲ 1.10 ਆ, ਪੂਰੇ ਲੱਖ ਦੀ ਦੇਵਾਂਗੇ ਵੈੜ।
ਠੀਕ ਹੈ ਜੀ, ਪੂਰੇ ਲੱਖ ਦੀ ਦੇ ਦਾਂ, ਜਾਇਜ਼ ਡਿਮਾਂਡ ਆ ਜੀ।
ਹਾਂਜੀ ਹਾਂ, ਤੇ ਛੋੜ ਛੱਪਾ ਇਹ ਚੋਂ ਕਰ ਦਾਂਗੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੂਰੇ ਲੱਖ ਦੀ ਵੈੜ ਦੇ ਦਾਂਗੇ। ਕੁਆਲਿਟੀ ਜਿੱਥੋਂ ਜਦੋਂ ਤੁਸੀਂ ਆ ਕੇ ਵੇਖੋਗੇ ਜਚੂਗੀ ਵੈੜ ਤੋਂ ਕੋਈ ਮੁੜਦਾ ਨਹੀਂਗਾ।
ਬਾਕੀ ਸੀਲ ਠੰਡੀ ਮੂਲੇ ਹੀ ਜ਼ਿਆਦੇ ਆ।
ਜਦੋਂ ਆ ਕੇ ਖੂਬਸੂਰਤੀ ਵੇਖੋਗੇ ਵੈੜ ਦੀ, ਕੋਈ ਵੀਰ ਮੁੜਦਾ ਨਹੀਂ। ਤੇ 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
2 ਨੰਬਰ ਵੀਰੇ ਸੂਈ ਹੈ, ਇਹ ਪਹਿਲਾ ਸੂਆ ਵਾ ਤੇ ਇਹ ਦੰਦੋਂ ਵੀਰੇ ਛਿੱਗੀ ਇਹ ਆ, ਤੇ ਇਹਨੂੰ ਸੂਈ ਨੂੰ ਹੋ ਗਏ ਅੱਜ 22-23 ਦਿਨ।
ਹਾਂ, ਦੰਦੋ ਜੀ। ਠੀਕ ਆ, ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਇਹਦੇ ਮਗਰ ਹੀ ਬੱਚਾ ਹੀ ਹੈ ਜੀ।
ਉਹ ਨਾਲ ਦਾ ਵੱਡਾ ਬੱਚਾ।
ਹਾਂਜੀ ਹਾਂ, ਨਾਲ ਦਾ ਵੱਡਾ ਬੱਚਾ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਤੇ ਦੁੱਧ ਇਸ ਟਾਈਮ ਇਹਦੇ ਥੱਲੇ ਦੁੱਧ ਤਾਂ ਅਸੀਂ 17 ਕਿਲੋ ਚੋ ਕੇ ਲਿਆਏ ਆ, ਹੁਣ ਇਹਦੇ ਥੱਲੇ 15 ਕਿਲੋ ਦੋਨਾਂ ਦੇ।
ਠੀਕ ਹੈ ਜੀ, ਜੋਕ ਕੇ ਦੇ ਦਾਂਗੇ ਜੀ।
ਹਾਂ, ਥੋੜਾ ਜਿਹਾ ਉਪਰਾ ਕਰ ਗਈ ਸੀ, ਥਣਾ ਵੀ ਡਨ ਆ ਜੀ।
ਥਣਾ ਦੀ ਡਨ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਪਹਿਲਾ ਸੂਈ ਆ ਜੀ, ਮੂੰਹ ਤੋਂ 6 ਦੰਦ ਆ ਜੀ।
ਬਾਕੀ ਜੂੜ ਪਾਉਣਾ ਪਾ ਲਓ, ਆਈ ਚੋਣੀ ਆਈ ਖੜ ਜਾਂਦੀ, ਕੋਈ ਚੱਕਰ ਨਹੀਂ।
ਬਾਕੀ ਠੀਕ ਆ ਵੀਰੇ, 15 ਕਿਲੋ ਨੈਟ ਦੁੱਧ ਤਿਆਰ ਆ, ਦੁੱਧ 17 ਚੋ ਕੇ ਲਿਆਂਦੀ, ਥੋੜਾ ਜਿਹਾ ਉੱਪਰਾ ਕਰ ਗਈ ਜੀ।
ਹਾਂਜੀ,
22 ਦਿਨ ਹੋ ਗਏ ਸੂਈ ਨੂੰ, ਬੱਚਾ ਇਹਦੇ ਮਗਰ ਵੱਛਾ ਆ ਜਾਂਦਾ, ਵੱਛਾ ਤੁਹਾਨੂੰ ਬਾਅਦ ਚ ਆਪਾਂ ਉਧਰਲੀ ਸਾਈਡ ਦਿਖਾ ਦਾਂਗੇ ਜੀ। ਬਾਕੀ ਬਰੀਡ ਵਾਈਜ਼ ਕੁਆਲਿਟੀ ਵਾਈਜ਼ ਇਹ ਵੀ ਪੂਰੀ ਚੰਗੀ ਆ ਜੀ, ਫੇਸ ਕੁਆਲਿਟੀ ਸੋਹਣੀ ਆ, ਸ਼ਾਈਨਿੰਗ ਵਾਲੀ ਸਕਿਨ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਵਜਨ ਵਜੂਦ ਪੂਰਾ ਚੰਗਾ, ਬਰੀਡ ਕੁਆਲਿਟੀ ਦਾ ਵੀਰੇ ਅੰਤ ਕੋਈ ਨਹੀਂ। ਤੇ ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ, ਮੁੱਲ 70 ਕਰਦੇ ਆ, ਦੇਵਾਂਗੇ ਆਪਾਂ ਇਹ 62,000 ਦੀ ਦੇਵਾਂਗੇ ਬੱਚੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਆਪਾਂ ਉਹਨਾਂ ਕੀ ਰੱਖਣਾ ਜਿੰਨਾ ਕੁ ਮਤਲਬ ਹਾਂ ਨਾ ਜੀ ਵਾਲੀ।
ਸਹੀ ਗੱਲ ਹੈ ਜੀ, ਬਸ ਕੋਈ ਗੱਲ ਨਹੀਂ, 62,000 ਦੀ ਵੈੜ ਦੇ ਦਾਂਗੇ, ਵੈੜ ਚੰਗੀ ਆ, ਪੂਰੀ ਕੁਆਲਿਟੀ ਵਾਲੀ ਹੈ ਜੀ। 3 ਨੰਬਰ ਚਿੱਟੀ ਕਬੂਤਰੀ ਬਾਈ, ਸੂਆ ਕਿੰਨਵਾਂ,
3 ਨੰਬਰ ਵੀਰੇ ਸੂਆ ਹੈਗਾ ਦੂਜਾ, ਇਹ ਸੂਈ ਨੂੰ ਇਹਨੂੰ ਵੀ 20-25 ਦਿਨ ਹੋ ਗਏ।
ਕਦੋਂ ਸੂਈ ਹੈ?
ਇਹਦੇ ਮਗਰ ਬੱਚੀ ਸੀਗੀ, ਬੱਚੀ ਆਪਾਂ ਨੂੰ ਦਿੱਤੀ ਨਹੀਂ ਬੰਦਿਆਂ ਨੇ, ਉਹ ਕਹਿੰਦੇ ਬੱਚੀ ਰੱਖਣੀ, ਗੁਆਂਢ ਪਿੰਡੋਂ ਹੀ ਲਈ ਆ।
ਹਾਂਜੀ ਠੀਕ ਹੈ, ਗਾਰੰਟੀ ਆ ਬਾਈ 20 ਦਿਨ, ਕੋਈ
ਹਾਂਜੀ ਹਾਂ, ਗਰੰਟੀ ਆਪਦਾ, ਅਗਲਾ ਬੇਸ਼ੱਕ ਦੀ ਚੈੱਕ ਕਰਾ ਕੇ ਲੈ ਜੇ ਬਈ।
ਡਾਕਟਰ ਲਿਆ ਕੇ ਚੈੱਕ ਕਰਾ ਲੇ।
ਹਾਂਜੀ ਹਾਂ, ਤੇ ਦੁੱਧ ਇਹਦੇ ਥੱਲੇ 19 ਕਿਲੋ ਤਿਆਰ ਆ ਹੁਣ।
19 ਕਿਲੋ ਤੋਂ ਜੋਕ ਕੇ ਦੇ ਦਾਂਗੇ।
ਹਾਂਜੀ, ਜੋਖ ਕੇ ਦੇ ਦਾਂਗੇ।
ਥਣਾ ਦੀ ਡਨ ਆ ਜੀ।
ਤੇ ਥਣਾ ਵੀ ਡਨ ਆ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਜੀ, ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, 20 ਤੋਂ 22 ਦਿਨ ਸਮਾਂ ਇਹਦਾ ਵੀ ਹੋ ਗਿਆ ਸੂਈ ਨੂੰ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਸ਼ਾਂਕ ਕੋਈ ਵੀ ਨਹੀਂ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਸੋਹਣਾ ਫਿਟਨੈਸ ਵਾਲਾ ਹਵਾਨਾ।
ਇਹ ਵੀਰੇ ਫਾਰਮ ਚੋਂ ਹੀ ਲਈ ਆ ਤੇ ਇਹ ਨਾ ਮਸ਼ੀਨ ਤੇ ਚੋਂਦੇ ਰਹੇ ਆ, ਤੇ ਉਹਨਾਂ ਨੇ ਵੱਛੀ ਨਹੀਂ ਦਿੱਤੀ, ਉਹਨਾਂ ਨੇ ਪਹਿਲਾਂ ਹੀ ਕਹੇ, ਕਹਿੰਦੇ ਵੱਛੀ ਨਹੀਂ ਅਸੀਂ ਦੇਣੀ ਨਾਲ, ਵੀ ਆਪਾਂ ਉਹ ਹਿਸਾਬ ਨਾਲ ਲੈ ਲਈ।
ਠੀਕ ਆ ਵੀਰੇ, ਠੀਕ ਆ, ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਹਾਂ ਫਿਰ
ਬਾਕੀ ਵੀਰੇ ਆਪਦਾ ਡਾਕਟਰ ਲਿਆ ਕੇ ਚਾਹੇ ਚੈੱਕ ਕਰਾ ਕੇ ਲੈ ਜੇ, ਕੋਈ ਆਏ ਨਹੀਂਗਾ ਬਈ ਧੋਖਾ ਧੜੀ ਵਾਲਾ ਕੰਮ ਹੋਊਗਾ, ਸਾਫ ਸੁਥਰਾ ਕੰਮ ਆ ਬਾਈ ਦਾ।
ਚੈੱਕ ਕਰਾ ਸਕਦਾ ਉਹਦਾ।
ਤੁਸੀਂ ਆਪਦੀ ਤਸੱਲੀ ਵਾਸਤੇ ਡਾਕਟਰ ਲਿਆ ਸਕਦੇ, ਕਿਉਂਕਿ ਕਿਸੇ ਵੀਰ ਨੇ ਸੀਮਨ ਚੰਗਾ ਲਵਾਇਆ ਸੀ ਤਾਂ ਕਰਕੇ ਬੱਚਾ ਦਿੱਤਾ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਮੁੱਲ 75,000 ਆ, 70,000 ਦੀ ਵੱਛੀ ਦੇ ਦਾਂਗੇ।
70,000 ਦੀ ਦੇ ਦਾਂ।
ਹਾਂਜੀ ਹਾਂ,
ਠੀਕ ਹੈ ਜੀ। ਤੇ ਅੱਗੇ ਵੀਰੇ 4 ਨੰਬਰ ਸੂਆ ਕਿੰਨਵਾਂ ਜੀ?
ਇਹ ਵੀਰੇ ਸੂਆ ਹੈਗੀ ਤੀਜਾ, ਇਹ ਵੈੜ ਸੂਈ ਨੂੰ ਹੋ ਗਏ ਅੱਜ 6ਵਾਂ ਦਿਨ ਆ, ਤੇ ਵੱਛੀ ਮਗਰ ਬਾਹਲੀ ਚੰਗੀ ਆ ਇਹਦੇ।
ਠੀਕ ਆ, ਇਹ ਕਦੋਂ ਸੂਈ ਹੈ ਜੀ? ਬੱਚੀ ਦਾ ਅੰਤ ਕੋਈ ਨਹੀਂ, ਚੈੱਕ ਕਰ ਲਓ ਜੀ, ਠਾ ਦੀ ਬੱਚੀ ਤੇ।
ਹਾਂਜੀ, ਬਹੁਤ ਚੰਗੀ ਵੱਛੀ।
ਪੂਰੀ ਟੌਪ ਦੀ ਵੱਛੀ ਆ।
ਤੇ ਜੇ ਕਿਸੇ ਨੇ ਵੱਛੀ ਨਾਲ ਜਾਣੀ ਹੋਵੇ ਨਾਲ, ਤੇ ਆਪਾਂ 5000 'ਚ ਵੱਛੀ ਰੱਖ ਲਾਂਗੇ।
ਠੀਕ ਹੈ ਜੀ।
ਹਾਂਜੀ ਹਾਂ, ਵੀ ਜੇ ਕਿਸੇ ਦਾ ਮਨ ਹੋਵੇ ਨਾ।
5000 ਚ ਰੱਖ। ਤੀਜਾ ਸੂਆ ਸੂਈ ਆ, 6 ਦਿਨ ਹੋ ਗਏ ਸੂਈ ਨੂੰ, ਦੁੱਧ ਕਿੰਨਾ ਤਿਆਰ ਆ?
ਹਾਂਜੀ, ਹੁਣ ਜੀ ਹੈਗਾ ਤਾਂ 11 ਕਿਲੋ, ਆਪਾਂ 10 ਕਿਲੋ ਕਵਾਂਗੇ ਵੀ 10 ਕਿਲੋ।
ਫਿੱਕੀ ਆ ਥੋੜੀ ਜੀ।
ਹਾਂਜੀ, ਫਿੱਕੀ ਆ ਥੋੜੀ ਜਿਹੀ।
ਹਾਂ, ਇਹ ਪਹਿਲਾਂ ਦੱਸ ਦਿੰਦੇ ਆ ਬਈ।
ਆਈ ਉਹ ਜੇ ਘਰੋਂ ਤੇ ਚਾਰੂ ਬਹੁਤ ਜ਼ਿਆਦੇ ਆ, ਜਿਹੜਾ ਕੁਛ ਮਰਜ਼ੀ ਪਾ ਦਿਓ।
ਇਹ ਬਈ ਬਰੀਡ ਬਹੁਤ ਚੰਗੀ ਸੀ, ਬਰੀਡ ਦੇ ਪੱਖ ਤੋਂ ਕੋਈ ਚੰਗੀ ਨਹੀਂ, ਸੰਭਾਈ ਦੇ ਪੱਖ ਤੋਂ ਵੈੜ ਰਹੀ ਵੀ ਆ, ਲਿੱਸੀ ਆ ਵੀਰੇ ਜ਼ਰੂਰ।
ਬਰੀਡ ਬਹੁਤ ਆ, ਸਾਂਭੀ ਨਹੀਂ ਕਿਸੇ ਨੇ ਵੀ। ਹਾਂਜੀ, ਸਾਂਭੀ ਨਹੀਂ ਕਿਸੇ ਨੇ।
ਕਿੰਨਾ ਬੌਲਾ ਪਾਉਂਦੀ ਆ ਬਈ ਦੁੱਧ?
ਹੁਣ ਜੀ ਇਹਦੇ ਥੱਲੇ ਹੈਗਾ 11 ਕਿਲੋ, ਆਪਾਂ 10 ਹੀ ਕਵਾਂਗੇ।
ਠੀਕ ਆ। ਆ ਜਿਹੜੀ ਵੈਸੀ ਆ ਮਗਰ ਮਾੜੀ ਜੀ ਬੁੱਬੀ ਜੀ।
ਹਾਂਜੀ, ਇਹ ਚੱਲਦੀ ਨਹੀਂ ਨਾ, ਇਹਦਾ ਮੂੰਹ ਆ, ਮੂੰਹ ਵੀ ਹੈ ਨਹੀਂ ਇਹਦਾ।
ਠੀਕ ਆ ਜੀ। ਬਰੀਡ ਬਹੁਤ ਆ ਜੀ, ਸੰਭਾਈ ਦੇ ਪੱਖ ਤੋਂ ਗਈ ਵੀਗਾ, ਪਰ ਬੱਚਾ ਟੌਪ ਦਾ ਦਿੱਤਾ ਜੀ, ਗੱਲਾਂ ਕਰਾਤੀਆਂ ਬੱਚਾ।
ਬੱਚੀ ਬਾਹਲੀ ਚੰਗੀ ਹੈ, ਜੇ ਕੋਈ ਬੱਚੀ ਨਾਲ ਜਾਣੀ ਹੋਈ ਤੇ ਆਪਾਂ ਰੱਖ ਲਾਂਗੇ 5000 ਚ ਬੱਚੀ।
ਠੀਕ ਆ ਜੀ।
ਹਾਂਜੀ, ਡਿਮਾਂਡ ਤਾਂ ਵੀਰੇ ਇਹਦਾ ਆਫਰ ਵਾਲਾ ਹੀ ਕਰ ਦੇਣਾ ਆਪਾਂ ਕੰਮ।
ਤੇ ਇਹਦੀ ਫਿਰ ਡਿਮਾਂਡ ਛੋਟੀ ਜੀ ਕਿੰਨਾ ਜੀ?
ਉਹ ਮੈਂ ਮੁੱਲ ਤਾਂ ਇਹਦਾ 45 ਕਰਦੇ ਆ, 40,000 ਦੀ ਆਪਾਂ ਦੇਣੀ ਆ ਇਹ।
ਠੀਕ ਹੈ ਜੀ।
ਜੇ ਕੋਈ ਬੱਚੀ ਨਾਲ ਜਾਊ 5000 ਚ ਆਪਾਂ ਬੱਚੀ ਕੱਟ ਲਾਂਗੇ, 35,000।
40,000, 35 ਦੀ ਰਹਿ ਜੀ।
ਹਾਂਜੀ
ਲਓ ਜੀ, ਇਹ ਤਾਂ ਫ੍ਰੀ ਵਾਲਾ ਕੰਮ ਹੀ ਆ।
ਹਾਂ, ਦੁੱਧ ਇਹਨੇ ਦੇਣਾ 15-16 ਕਿਲੋ।
ਸਹੀ ਗੱਲ ਹੈ, ਦੇ ਦੂ ਬਈ 15, ਪਰ ਜੇ ਸੇਵਾ ਵਾਲੇ ਕੋਲ ਜਾਵੜੀ ਭਰ ਜਾਣਾ ਨੇ, ਭਰ ਜਾਣਾ।
ਤੇ ਬਾਕੀ ਚਾਰੂ ਬਹੁਤ ਆ, ਚਾਰੂ ਤਾਂ ਭਾਈ ਛੱਡਦੀ ਨਹੀਂ, ਪੱਠੇ ਕੁਛ ਨਹੀਂ ਛੱਡਦੀ।
ਸੇਵਾ ਵਾਲੇ ਪੱਖ ਤੋਂ ਬਈ ਗਈ ਵੀ ਆ, ਵੈੜ ਚ ਅੰਤ ਕੋਈ ਨਹੀਂ, ਕੱਦ ਕਾਠ ਚੰਗਾ, ਫਿਟਨੈਸ ਵਾਲਾ ਹਵਾਨਾ, ਕੁਆਲਿਟੀ ਬੜੀ ਆ ਤੇ ਬੱਚਾ ਵੀ ਮਗਰ ਟੌਪ ਦਾ ਜੀ।
ਹਾਂ, ਤੇ ਸੀਲ ਠੰਡੀ ਪੂਰੀ ਆ। ਹਾਂ, ਆਈ ਨਹੀਂ ਵੀ ਲੱਤ ਛੱਡ ਵਾਲੀ।
ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।